ਇਹਦਾ ਗਲਾ ਘੁੱਟਿਆ ਗਿਆ, ਇਹਦੇ ਵੱਲ ਵੈਪਨ ਸਾਧਿਆ ਗਿਆ। ਜੇ ਕਿਸੇ ਵੱਲ ਆਪਾਂ ਪਿਸਤੌਲ ਕਰ ਲਈਏ ਨਾ ਤਾਂ ਉਹ ਵੀ ਤਿੰਨ ਸੌ ਸੱਤ ਬਣਦੀ ਹੈ। ਜੇ ਬੰਦੇ ਨੂੰ ਢਾਹ ਕੇ ਉਹਦੇ ਗਲ ਨੂੰ ਘੁੱਟਣ ਦੀ ਕੋਸ਼ਿਸ਼ ਕਰੀਏ, ਸੱਟਾਂ ਇੰਨੀਆਂ ਵੱਜਦੀਆਂ ਕਿ ਉਹ ਬੰਦਾ ਮਰ ਸਕਦਾ, ਤਿੰਨ ਸੌ ਅੱਠ ਲੱਗਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਗਾਇਬ। ਕੁਝ ਸਿਆਸੀ ਸ਼ਖਸੀਅਤਾਂ ਨੇ, ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ, ਆਪਾਂ ਜੀ ਮੁਕਾ ਲਈਏ। ਮੈਂ ਉਹਨਾਂ ਨੂੰ ਕਿਹਾ ਜੀ ਲਾ ਦਿਓ ਤੁਸੀਂ ਧਰਾਵਾਂ, ਮੁੱਕ ਜੂ। ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛਿੜਵਾਤਾ। ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ, ਸਾਨੂੰ ਕੋਈ ਰੋਕ ਨਹੀਂ ਸਕਦਾ। ਨੌ ਨਿਹਾਲ ਸਿੰਘ ਐਸਐਸਪੀ ਹੁੰਦਾ ਸੀ ਉਸ ਵੇਲੇ ਜਿਹੜੀ ਹੈ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ। ਬਾਦਲ ਸਾਹਿਬ ਦਾ ਸਾਰੇ ਪੰਜਾਬ 'ਚ ਬਾਈਕਾਟ ਕੀਤਾ ਸੀ ਕਿ ਅਸੀਂ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ, ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ। ਮੁੱਖ ਮੰਤਰੀ ਸਾਹਿਬ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ, ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ, ਆ ਕਿਤੇ ਬਾਹਰ ਨਾ ਨਿਕਲ ਜਾਣ। ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਹੀਏ ਵੀ ਉਹ ਇੱਜ਼ਤ ਮਾਣ ਸਤਿਕਾਰ ਕਰਨਗੇ, ਨਹੀਂ ਹੋ ਸਕਦਾ। ਹੁਣ ਸਾਡਾ ਅਲਟੀਮੇਟਮ ਹੈ ਇੱਕ ਹਫ਼ਤੇ ਦਾ, ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਤਾਂ ਤੁਸੀਂ ਉਹਨਾਂ ਤੇ ਧਰਾਵਾਂ ਲਾਉਣੇ ਹੋ ਠੀਕ, ਨਹੀਂ ਅਗਲਾ ਜਿਹੜਾ ਪੜਾਅ ਹੈ ਸੰਘਰਸ਼ ਦਾ ਉਹ ਸ਼੍ਰੀ ਮੁਕਤਸਰ ਸਾਹਿਬ ਹੋਊਗਾ। ਮੈਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਰਣਜੀਤ ਸਿੰਘ ਗਿੱਲ ਹੋਰਾਂ ਦਾ। ਜੇ ਗਿੱਲ ਹੋਣੀ ਠੀਕ ਤਰੀਕੇ ਦੇ ਨਾਲ ਕਵਰੇਜ ਨਾ ਕਰਦੇ ਤੇ ਮੇਰਾ ਨਹੀਂ ਖਿਆਲ ਕਿ ਗਿੱਦੜਬਾਹਾ ਦੇ ਵਿੱਚ ਇਸ ਤਰ੍ਹਾਂ ਇਕੱਠ ਹੁੰਦੇ। ਦੂਜਾ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਦੁੱਧ ਤਾਂ ਦਿੱਤਾ ਪਰ ਘੋਲਤੀਆਂ, ਤੇ ਉਹ ਮੀਂਗਣਾ ਮੀਂਗਣਾ ਘੋਲਣ ਦੀ ਬਦੌਲਤ ਸਾਨੂੰ ਫਿਰ ਇੱਥੇ ਆ ਆਉਣ ਦਾ ਮੌਕਾ ਮਿਲਿਆ। ਗਿੱਦੜਬਾਹਾ ਜੇ ਆਪਾਂ ਦੇਖੀਏ, ਪਿਛਲੇ ਦਿਨਾਂ 'ਚ ਮੈਂ ਇੱਥੇ ਇੱਕ ਭੋਗ ਸਮਾਗਮ ਤੇ ਆਇਆ ਸੀ ਤੇ ਗਿੱਦੜਬਾਹੇ ਦੀਆਂ ਦੋ ਸ਼ਖਸੀਅਤਾਂ ਵਿਛੜੀਆਂ ਸੀ। ਭੋਗ ਤੋਂ ਬਾਅਦ ਬੰਦੇ ਗੱਲਾਂ ਕਰਦੇ ਸੀ, ਕਹਿੰਦੇ ਗਿੱਦੜਬਾਹਾ ਬਘਿਆੜਾਂ ਦੇ ਵਿਚਕਾਰ ਆਇਆ ਹੋਇਆ, ਇੱਥੇ ਇੱਕ ਬਘਿਆੜ ਇੱਧਰ ਬੈਠੇ ਤੇ ਇੱਧਰ ਬੈਠੇ ਹੈ। ਦੋ ਬੰਦੇ ਸੀ, ਚਾਹੇ ਉਹ ਕੁਝ ਵੀ ਕਰਦੇ, ਉਹਨਾਂ ਨੇ ਗਿੱਦੜਬਾਹਾ ਨੂੰ ਬਘਿਆੜਾਂ ਤੋਂ ਬਚਾ ਕੇ ਰੱਖਿਆ ਸੀ। ਠੀਕ ਹੈ, ਦੋ ਬੰਦੇ ਇੱਥੇ ਨਹੀਂ ਰਹੇ, ਪਰ ਇਹਦਾ ਮਤਲਬ ਇਹ ਨਹੀਂ ਕਿ ਗਿੱਦੜਬਾਹਾ ਲਾਵਾਰਸ ਹੋ ਗਿਆ। ਰਣਜੀਤ ਵਰਗੇ ਬੰਦੇ ਬੈਠੇ ਹੈ ਜਿਨ੍ਹਾਂ ਨੇ ਗਿੱਦੜਬਾਹਾ ਨੂੰ ਅੱਜ ਮੇਰਾ ਖਿਆਲ ਆ ਵੀ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ। ਵਿਰੋਧੀ ਧਿਰ ਦੇ ਆਗੂ ਰਹੇ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਇੱਥੇ ਆਏ ਹੋਏ ਹੈ, ਵੱਖ-ਵੱਖ ਜਥੇਬੰਦੀਆਂ ਦੇ ਉਗਰਾਹਾਂ ਯੂਨੀਅਨ ਤੇ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਸਾਰਿਆਂ ਦਾ ਨਾਂ ਲੈਣ ਲੱਗਾ ਤਾਂ ਬਹੁਤ ਲੰਬਾ ਹੋ ਜੂ, ਉਹਨਾਂ ਦਾ ਬੜਾ ਭਾਰੀ ਸਹਿਯੋਗ ਹੈ, ਅਸੀਂ ਧੰਨਵਾਦੀ ਹਾਂ। ਪਰ ਗੱਲਾਂ ਦੋ ਤਿੰਨ ਹੈ ਕਿ ਜਿਹੜੀ ਸਾਡੀ ਸਰਕਾਰ ਬਾਰੇ ਗੱਲਾਂ ਕੀਤੀਆਂ, ਆਮ ਤੌਰ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਦੇ ਨਾਲ ਨਾਲ ਆਪੋਜੀਸ਼ਨ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ, ਔਰ ਸਿਆਣੀ ਸਰਕਾਰ ਤੇ ਸਿਆਣਾ ਮੁੱਖ ਮੰਤਰੀ ਉਹ ਹੁੰਦਾ ਹੈ ਜਿਹੜਾ ਆਪੋਜੀਸ਼ਨ ਨੂੰ ਥੋੜ੍ਹਾ ਜਿਹਾ ਸਪੇਸ ਦਿੰਦਾ ਕਿ ਆਪੋਜੀਸ਼ਨ ਜਿਉਂਦੀ ਰਹੇ, ਤਾਂ ਕਿ ਜਿਹੜਾ ਅੰਦਰੋਂ ਅੰਦਰ ਗਵਾਰਾ ਭਰ ਰਿਹਾ ਨਾ, ਉਹ ਗਵਾਰਾ ਕਿਤੇ ਫੁੱਟ ਨਾ ਜਾਵੇ। ਪੰਡਿਤ ਜਵਾਹਰ ਲਾਲ ਨਹਿਰੂ ਇਸ ਦੇਸ਼ ਦੇ ਬਹੁਤ ਮਹਾਨ ਪ੍ਰਧਾਨ ਮੰਤਰੀ ਹੋਏ ਹੈ, ਸ਼ੁਰੂ ਚ ਆਜ਼ਾਦੀ ਲਹਿਰ ਤੋਂ ਲੈ ਕੇ ਸਾਰਾ ਕੁਝ ਕੀਤੇ ਹੈ। ਔਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ, ਜਦੋਂ ਵਾਜਪਾਈ ਨੂੰ ਪਹਿਲੀ ਵਾਰ ਸੁਣਿਆ ਸੀ ਕਿ ਇਹ ਬੰਦਾ ਕਿਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਜਿਹੜੇ ਲੰਬਾ ਸਮਾਂ ਮੁੱਖ ਮੰਤਰੀ ਰਹੇ ਹੈ, ਪ੍ਰਕਾਸ਼ ਸਿੰਘ ਬਾਦਲ ਜਾਂ ਦੋ ਵਾਰੀ ਕੈਪਟਨ ਅਮਰਿੰਦਰ ਸਿੰਘ, ਦੁਸ਼ਮਣੀ ਵੀ ਡਾਢੀ ਸੀ, ਰਲ ਰੁਲ ਵੀ ਜਾਂਦੇ ਸੀ ਆਪਸ ਵਿੱਚ, ਪਰ ਇੱਕ ਗੱਲ ਹੁੰਦੀ ਸੀ ਕਿ ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉਹ ਇਕੱਠੇ ਹੋ ਜਾਂਦੇ ਸੀ।
ਜਿਹੜੀ ਵਾਟਰ ਟਰਮੀਨੇਸ਼ਨ ਐਕਟ ਬਣਾਇਆ ਗਿਆ ਸੀ, ਖੁਦ ਕੈਪਟਨ ਅਮਰਿੰਦਰ ਸਿੰਘ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕੋਲੇ, ਚਲੋ ਜੀ ਗਵਰਨਰ ਕੋਲੇ ਚੱਲੀਏ, ਤੇ ਜਾ ਕੇ ਉਹ ਭਿਜਵਾਇਆ ਸੀ। ਪਰ ਸਾਡੇ ਤਾਂ ਇੱਥੇ ਹਾਲਤ ਇਹ ਬਣੀ ਹੈ ਕਿ ਸਪੇਸ ਕੱਲੀ ਇਹ ਨਹੀਂ ਆਪੋਜੀਸ਼ਨ ਦੀ ਖਤਮ ਕਰਤੀ। ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ, ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ, ਆ ਕਿਤੇ ਬਾਹਰ ਨਾ ਨਿਕਲ ਜਾਣ, ਜੇ ਬਾਹਰ ਨਿਕਲ ਗਏ ਤਾਂ ਅੰਦਰ ਨਾ ਆ ਜਾਣ। ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਹੀਏ ਵੀ ਉਹ ਇੱਜ਼ਤ ਮਾਨ ਸਤਿਕਾਰ ਕਰਨਗੇ, ਨਹੀਂ ਹੋ ਸਕਦਾ। ਮੇਰੇ ਸਾਥੀ ਨੇ ਸਿਸੋਦੀਆ ਸਾਹਿਬ ਦੀ ਗੱਲ ਕੀਤੀ ਹੈ, ਮੇਰਾ ਖਿਆਲ ਹੈ ਵੀ ਸਾਡੇ ਪੱਤਰਕਾਰ ਭਾਈਚਾਰੇ ਲਈ ਐਦੂੰ ਸ਼ਰਮਨਾਕ ਗੱਲ ਹੋ ਹੀ ਨਹੀਂ ਸਕਦੀ ਕਿ ਜਿਹੜਾ ਬੰਦਾ ਪੱਤਰਕਾਰਤਾ ਦੇ ਵਿੱਚ ਰਿਹਾ, ਉਹ ਸਾਮ ਦੰਡ ਭੇਦ ਭਾਵ ਕੁੱਟਮਾਰ ਸਾਰੀ ਗੱਲ ਕਰਦਾ ਹੋਵੇ ਔਰ ਉਹ ਪੰਜਾਬ ਦਾ ਇੰਚਾਰਜ ਹੈ ਤੇ ਉਹਦੀ ਨਜ਼ਰਸਾਨੀ ਪੱਤਰਕਾਰਾਂ ਦੇ ਉੱਤੇ ਪਰਚੇ ਹੋ ਰਹੇ ਹੈ। ਗੱਲ ਰਤਨਦੀਪ ਦੀ ਚੱਲੀ ਸੀ, ਰਤਨਦੀਪ ਨੂੰ ਮੁੱਖ ਮੰਤਰੀ ਨੇ ਇਕੱਲਾ ਮਿਹਣਾ ਨਹੀਂ ਮਾਰਿਆ ਸੀ, ਸਗੋਂ ਰਤਨਦੀਪ ਨੂੰ ਜਿੱਥੇ ਪ੍ਰੈਸ ਗੈਲਰੀ ਹੈ ਉੱਥੇ ਜਾਣ ਤੋਂ ਰੋਕਣ ਵਾਸਤੇ ਜਦੋਜਹਿਦ ਕੀਤੀ ਗਈ ਸੀ। ਅਸੀਂ ਬੈਠੇ ਸਾਂ, ਮੇਰੇ ਕੋਲੇ ਤਿੰਨ ਚਾਰ ਵਾਰ ਪੁਲਿਸ ਵਾਲੇ ਆਏ, ਪਬਲਿਕ ਰਿਲੇਸ਼ਨ ਵਾਲੇ ਆਏ ਕਿ ਇਹਨੂੰ ਉਠਾ ਦਿੱਤਾ ਜਾਵੇ, ਤੇ ਮੈਂ ਸਾਫ਼ ਹੀ ਕਹਿਤਾ ਸੀ ਉਠਾਓਗੇ ਤੇ ਗੜਬੜ ਹੋਊਗੀ, ਅਸੀਂ ਸਾਰੇ ਬਾਈਕਾਟ ਕਰਾਂਗੇ। ਹੁਣ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਦਿੱਲੀ ਮੁੱਖ ਮੰਤਰੀ ਸਾਹਿਬ ਨੇ, ਤੇ ਖਬਰ ਇਹ ਆਈ ਪਈ ਹੈ ਕਿ ਕੁਝ ਚੋਣਵੇਂ ਪੱਤਰਕਾਰਾਂ ਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ। ਇੱਥੇ ਗੱਲ ਕੀਤੀ ਹੈ ਕਿ ਕੇਜਰੀਵਾਲ ਸਾਹਿਬ ਦੇ ਮਹਿਲ ਨੂੰ ਜਿਸ ਬੀਬੀ ਨੇ ਨੰਗਾ ਕੀਤਾ ਸੀ, ਬੇਨਕਾਬ ਕੀਤਾ ਸੀ, ਉਹਦੇ ਚ ਲੁਧਿਆਣੇ ਤੇ ਪਰਚਾ ਹੋਇਆ ਤੇ ਬਾਅਦ ਦੇ ਵਿੱਚ ਹਾਈ ਕੋਰਟ ਚੋਂ ਛਿੱਤਰ ਪਏ, ਉਹ ਸਾਰਾ ਕੁਝ ਹੋਇਆ। ਤਾਂ ਮੈਂ ਜਿਹੜੀ ਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਇਹਦੇ ਨਾਲ ਮੈਂ ਥੋੜ੍ਹੀ ਜਿਹੀ ਇੱਕ ਗੱਲ ਦੱਸ ਦੇਵਾਂ, ਉਹ ਇਹ ਹੈ ਕਿ ਜਦੋਂ ਦਾ ਇਹ ਮਾਮਲਾ ਚੱਲਿਆ, ਪਰਚਾ ਬੇਸ਼ੱਕ ਦਰਜ ਕਰ ਲਿਆ, ਪਰ ਪਰਚੇ 'ਚ ਬੱਚੇ ਬੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਧਾਰਾਵਾਂ ਲਾਈਆਂ, ਮੇਨ ਧਾਰਾਵਾਂ ਜਿਹੜੀਆਂ ਲੱਗਣੀਆਂ ਬਣਦੀਆਂ ਸੀ ਉਹ ਨਹੀਂ ਲੱਗੀਆਂ। ਰਣਜੀਤ ਦੀ ਪੱਗ ਲਾਹੀ, ਰਣਜੀਤ ਨੂੰ ਬੰਨ੍ਹ ਕੇ ਗੱਡੀ 'ਚ ਸਿੱਟਣ ਦੀ ਕੋਸ਼ਿਸ਼ ਕੀਤੀ, ਇਹਦਾ ਗਲਾ ਘੁੱਟਿਆ ਗਿਆ, ਇਹਦੇ ਵੱਲ ਵੈਪਨ ਸਾਧਿਆ ਗਿਆ। ਮੇਰੇ ਖਿਆਲ ਮੁਤਾਬਕ ਸਾਡੇ ਕੋਲੇ ਵਕੀਲ ਸਾਹਿਬਾਨ ਵੀ ਹੈਗੇ, ਖਹਿਰਾ ਸਾਹਿਬ ਖੁਦ ਵੀ ਵਕੀਲ ਹੈ, ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਕਿਸੇ ਵੱਲ ਆਪਾਂ ਪਿਸਤੌਲ ਕਰ ਲਈਏ ਨਾ ਤਾਂ ਉਹ ਵੀ ਤਿੰਨ ਸੌ ਸੱਤ ਬਣਦੀ ਹੈ। ਜੇ ਬੰਦੇ ਨੂੰ ਢਾਹ ਕੇ ਉਹਦੇ ਗਲ ਨੂੰ ਘੁੱਟਣ ਦੀ ਕੋਸ਼ਿਸ਼ ਕਰੀਏ, ਸੱਟਾਂ ਇੰਨੀਆਂ ਵੱਜਦੀਆਂ ਕਿ ਉਹ ਬੰਦਾ ਮਰ ਸਕਦਾ, ਤਿੰਨ ਸੌ ਅੱਠ ਲੱਗਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਗਾਇਬ। ਜਦੋਂ ਅਸੀਂ ਇੱਥੇ ਆ ਗਏ, ਪਤਾ ਲੱਗਿਆ ਵੀ ਪੱਤਰਕਾਰ ਭਾਈਚਾਰਾ ਆ ਗਿਆ, ਪਾਸੇ ਆਸੇ ਦੇ ਲੋਕ ਆ ਗਏ, ਹੁਣ ਇਹਦੀ ਮਦਦ ਕਰਨਗੇ। ਕੁਝ ਸਿਆਸੀ ਸ਼ਖਸੀਅਤਾਂ ਨੇ, ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ, ਆਪਾਂ ਜੀ ਮੁਕਾ ਲਈਏ। ਮੈਂ ਉਹਨਾਂ ਨੂੰ ਕਿਹਾ ਜੀ ਲਾ ਦਿਓ ਤੁਸੀਂ ਧਰਾਵਾਂ, ਮੁੱਕ ਜੂ। ਨਹੀਂ ਜੀ ਆਪਾਂ ਇਉਂ ਕਰ ਲਈਏ, ਇਉਂ ਕਰ ਲਈਏ, ਸਾਰਾ ਕੁਝ ਕਰਦਿਆਂ ਕਰਾਉਂਦਿਆਂ ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛਿੜਵਾਤਾ। ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ, ਸਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਗੱਲ ਕਲੀਅਰ ਕਰ ਦਿਆਂ, ਇਹ ਗਿੱਦੜਬਾਹਾ ਤੋਂ ਪ੍ਰੈਸ ਦੀ ਆਜ਼ਾਦੀ ਦੀ ਸ਼ੁਰੂਆਤ ਬਹੁਤ ਸਮਾਂ ਪਹਿਲਾਂ ਜਿਹਦੇ ਉੱਤੇ ਹਮਲਾ ਹੋਇਆ ਸੀ, ਦਾਨੇਵਾਲੀਆ ਸਾਹਿਬ ਨੇ ਗੱਲ ਕੀਤੀ ਅਖਬਾਰਾਂ ਲਾਹੁਣ ਦੀ, ਅਖਬਾਰਾਂ ਇੱਥੇ ਲਾਹੀਆਂ ਗਈਆਂ ਸੀ। ਉਹ ਤੋਂ ਬਾਅਦ ਇੱਥੋਂ ਬਹੁਤ ਕੁਝ ਹੋਇਆ। ਇੱਥੇ ਦਾ ਮੁੰਡਾ ਰਾਜੂ ਹੈ, ਉਹਨੂੰ ਇੱਕ ਪੋਲੀਟੀਸ਼ੀਅਨ ਦੇ ਪੀਏ ਨੇ ਕੁੱਟਿਆ ਸੀ। ਅਸੀਂ ਲੜਾਈ ਲੜੀ, ਪਰਚਾ ਦਰਜ ਕਰਾਇਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੇ ਮਿੰਨਤ ਕਰਕੇ ਜਿਹੜਾ ਹੈਗਾ ਮੁਆਫੀ ਵੀ ਮੰਗੀ ਤੇ ਉਹਨੂੰ ਮਾਫ ਵੀ ਕੀਤਾ, ਉਹਦੀ ਗ੍ਰਿਫਤਾਰੀ ਹੋਈ, ਉਹ ਜੇਲ੍ਹ ਦੇ ਵਿੱਚ ਗਿਆ ਸੀ। ਇਸੇ ਤਰ੍ਹਾਂ ਜਿਹੜੇ ਹੈਗੇ ਐ ਸਾਡੇ ਇੱਕ ਬਹੁਤ ਵੱਡੇ ਦੁਆਬੇ ਦੇ ਹੁੰਦੇ ਸੀ, ਬੜੇ ਸੀਨੀਅਰ ਅਫਸਰ ਹੁੰਦੇ ਸੀ ਡੀਐਸਪੀ ਸਾਹਿਬ, ਨੌ ਨਿਹਾਲ ਸਿੰਘ ਐਸਐਸਪੀ ਹੁੰਦਾ ਸੀ, ਉਹਦਾ ਖਾਸ ਸੀ। ਉਸ ਵੇਲੇ ਜਿਹੜੀ ਹੈ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ। ਬਾਦਲ ਸਾਹਿਬ ਦਾ ਸਾਰੇ ਪੰਜਾਬ 'ਚ ਬਾਈਕਾਟ ਕੀਤਾ ਸੀ, ਕਿਹਾ ਸੀ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ, ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ। ਆ ਭੂਸ਼ਣ ਮਿੱਤਲ ਬੋਲ ਕੇ ਗਿਆ, ਪਰਚਾ ਇਹਦੇ ਤੇ ਦਰਜ ਕੀਤਾ, ਅਠਤਾਲੀ ਘੰਟੇ ਨਹੀਂ ਚੱਲੇ, ਉਹ ਪਰਚੇ ਦੀ ਕੈਂਸਲੇਸ਼ਨ ਭਰਨੀ ਪਈ। ਰਣਜੀਤ ਸਿੰਘ ਤਕੜਾ ਹੋ, ਤੇਰੇ ਨਾਲ ਸਾਰਾ ਪੰਜਾਬ ਹੈ। ਅਸੀਂ ਸਿਰਫ ਸਿਰਫ ਸੰਕੇਤਕ ਇਕੱਠ ਕਰਨ ਦੀ ਇਹ ਗੱਲ ਕੀਤੀ ਸੀ ਕਿ ਪੱਤਰਕਾਰ ਇਕੱਠੇ ਹੋ ਜਾਣਗੇ। ਅਸੀਂ ਧੰਨਵਾਦੀ ਹਾਂ ਜਥੇਬੰਦੀਆਂ ਦੇ, ਪੋਲੀਟੀਕਲ ਬੰਦਿਆਂ ਦੇ, ਜਿਹੜੇ ਇੱਥੇ ਆਏ ਆ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਇਹ ਸਿਰਫ ਤੇ ਸਿਰਫ ਇੱਕ ਸੰਕੇਤ ਹੈ। ਐਸਐਸਪੀ ਰਾਤ ਬਦਲ ਗਿਆ, ਨਵਾਂ ਐਸਐਸਪੀ ਨੇ ਸ਼ਾਇਦ ਚਾਰਜ ਲੈ ਲਿਆ ਹੋਵੇ। ਹੁਣ ਸਾਡਾ ਅਲਟੀ ਅਲਟੀਮੇਟਮ ਹੈ ਇੱਕ ਹਫ਼ਤੇ ਦਾ, ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਤਾਂ ਤੁਸੀਂ ਉਹਨਾਂ ਤੇ ਧਾਰਾਵਾਂ ਲਾਉਣੇ ਹੋ ਠੀਕ, ਨਹੀਂ ਇੱਕ ਹਫ਼ਤੇ ਤੋਂ ਬਾਅਦ ਅਸੀਂ ਤਾਰੀਖ, ਕਿਉਂਕਿ ਜਥੇਬੰਦੀਆਂ ਨਾਲ ਰਾਏ ਮਸ਼ਵਰਾ ਕਰਨਾ, ਉਹ ਤਾਰੀਖ ਦੇਵਾਂਗੇ ਤੇ ਅਗਲਾ ਜਿਹੜਾ ਪੜਾਅ ਹੈ ਸੰਘਰਸ਼ ਦਾ ਉਹ ਸ਼੍ਰੀ ਮੁਕਤਸਰ ਸਾਹਿਬ ਹੋਊਗਾ। ਉੱਥੇ ਅਸੀਂ ਪੰਜਾਬ ਪੱਧਰ ਦਾ ਜਿਹੜਾ ਪ੍ਰੋਟੈਸਟ ਵੀ ਕਰਾਂਗੇ ਤੇ ਲਗਾਤਾਰ ਸੰਘਰਸ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸੰਕੇਤਕ ਤੌਰ ਤੇ ਪੰਜਾਬ ਸਰਕਾਰ, ਮੰਤਰੀ ਜੀ ਤੇ ਪੁਲਿਸ ਦਾ ਪੁਤਲਾ ਸਾੜਨਾ, ਪੁਤਲਾ ਸਾੜਾਂਗੇ ਜਾ ਕੇ ਕਚਹਿਰੀਆਂ ਦੇ ਸਾਹਮਣੇ ਜਿੱਥੇ ਡੀਸੀ ਤੇ ਐਸਡੀਐਮ ਬਹਿੰਦੇ ਆ। ਮੈਮੋਰੰਡਮ ਅਸੀਂ ਕੋਈ ਨਹੀਂ ਦੇਣਾ, ਕਿਉਂਕਿ ਇਹ ਲੋਕ ਮੈਮੋਰੰਡਮ ਹੈ, ਇਹਨਾਂ ਨੇ ਜੋ ਇਬਾਰਤ ਲਿਖਤੀ ਉਹੀ ਮੈਮੋਰੰਡਮ ਹੈ, ਉਹਨਾਂ ਨੂੰ ਸਾਰਾ ਪਤਾ ਲੱਗੀ ਜਾਂਦਾ, ਇੰਟੈਲੀਜੈਂਸ ਵਾਲੇ ਖੜੇ ਹੈ, ਦੇਈ ਜਾਂਦੇ ਹੈ। ਤੇ ਫਿਰ ਅਸੀਂ ਦੁਬਾਰਾ ਵਾਰਨਿੰਗ ਦਿੰਦੇ ਹਾਂ, ਇਹ ਮਾਲਵੇ ਦੀ ਧਰਤੀ ਹੈ। ਆ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਇੱਕ ਪਿੰਡ ਛੱਤਿਆਣਾ ਹੈ, ਉਸ ਛੱਤਿਆਣੇ ਦੇ ਬਹੁਤ ਘੱਟ ਕੇਸ ਆ ਜਿਹੜੇ ਥਾਣੇ 'ਚ ਜਾਂਦੇ ਆ। ਕਹਿੰਦੇ ਇੱਥੇ ਇੱਕ ਬਾਬਾ ਰਹਿੰਦਾ ਹੁੰਦਾ ਸੀ ਤੇ ਉਸ ਬਾਬੇ ਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਮੈਂ ਉਹਦੇ ਤੇ ਖੋਜ ਕਰਦਿਆਂ ਕਰਦਿਆਂ ਪੁੱਛਿਆ ਵੀ ਉਹ ਬਾਬਾ ਕਿਹੜਾ ਹੈ, ਤੇ ਮੈਨੂੰ ਚਿਰੰਜੀ ਲਾਲ ਧੀਰ ਹੋਰਾਂ ਨੇ ਦੱਸਿਆ ਸੀ ਕਿ ਬਾਬਾ ਕੋਈ ਹੋਰ ਨਹੀਂ, ਮਾਲਵੇ ਦੇ ਸੱਤ ਸੌ ਚੁਰਾਸੀ ਪਿੰਡਾਂ ਚੋਂ ਜ਼ਗੀਰਦਾਰੀ ਦਾ ਖਾਤਮਾ ਕਰਵਾਉਣ ਵਾਲਾ ਤੇਜਾ ਸਿੰਘ ਸੁਤੰਤਰ ਇੱਕ ਸੰਤ ਬਣ ਕੇ ਇੱਥੇ ਰਹਿੰਦਾ ਹੁੰਦਾ ਸੀ ਤੇ ਉਹਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਇਹ ਧਰਤੀ ਉਹ ਹੈ, ਇਹੀ ਛੱਤਿਆਣਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜਦੋਂ ਕਿਹਾ ਸੀਗਾ ਲੈ ਲਓ ਭਾਈ ਤੁਸੀਂ ਆਪਣੀਆਂ ਤਲਵਾਂ, ਤੇ ਬਾਬਾ ਦਾਨ ਸਿੰਘ ਨੇ ਕਿਹਾ ਸੀ ਤਲਬ ਨਹੀਂ ਚਾਹੀਦੀ, ਸਿੱਖੀ ਚਾਹੀਦੀ ਹੈ, ਸਿੱਖੀ ਲਈ ਸੀ। ਇਸ ਕਰਕੇ ਤਕੜੇ ਹੋ ਜਾਓ। ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਤਕੜਾ ਸੰਘਰਸ਼ ਕਰਾਂਗੇ। ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਆਪਾਂ ਚੱਲਾਂਗੇ, ਸਭ ਤੋਂ ਮੂਹਰੇ ਜਿਹੜੇ ਸੰਘਰਸ਼ ਦੇ ਆਗੂ ਆ ਉਹ ਲੱਗਣਗੇ, ਨਾਲ ਜਿਹੜੀਆਂ ਜਥੇਬੰਦੀਆਂ ਦੇ ਆਗੂ ਹੋਣਗੇ, ਬਾਕੀ ਅਸੀਂ ਸਾਰੇ ਤਿੰਨ ਤਿੰਨ ਦੀਆਂ ਲਾਈਨਾਂ ਦੇ ਵਿੱਚ ਉੱਥੋਂ ਤੱਕ ਜਾਵਾਂਗੇ। ਉੱਥੇ ਜਾ ਕੇ ਸਾਰਿਆਂ ਦਾ ਧੰਨਵਾਦ ਕਰਕੇ ਆਪਾਂ ਬਿਖਰਾਂਗੇ। ਇੰਨੀਆਂ ਕੁ ਬੇਨਤੀਆਂ ਅਸੀਂ ਪ੍ਰਵਾਨ ਕਰੋਗੇ। ਧੰਨਵਾਦ, ਮਿਹਰਬਾਨੀ।